ਹੁਣ ਮਗਰੇ ਹੀ ਆ ਜੀ।
ਹੁਣ ਖਿੱਚੋ ਜੀ ਫੋਟੋ ਜਿਹੜੀ।
ਭਾਜੀ, ਤੂੰ ਫੋਟੋ ਖਿੱਚ ਦੇ, ਮੈਂ ਵੀਡੀਓ ਬਣਾ, ਤੂੰ ਫੋਟੋ ਖਿੱਚ ਦੇ।
ਆ ਜਾ, ਤੁਸੀਂ ਵੀ ਨਾਲ, ਤੁਸੀਂ ਵੀ ਨਾਲ ਹੀ।
ਇਹ ਵਿਚੋਲੇ ਦਾ ਵੱਡਾ।
ਬੜੀ ਕਲੈਰਿਟੀ ਆਈ। ਹੋਰ ਜੀ, ਵਧਾਈਆਂ ਬਹੁਤ ਬਹੁਤ।
ਜੀ ਵਧਾਈਆਂ ਜੀ, ਵਧਾਈਆਂ।
ਆ ਲਓ ਜੀ। ਚੁੰਨੀ ਤਾਂ ਚਾਚੇ ਨਾਲ ਲੈ ਲਾਂਦੀ ਸਿਰ ਤੇ।
ਠੀਕ ਹੈ।
ਉਹਦੇ ਕੋਟ ਵੀ ਹੋ ਜਾ, ਉਹਦੇ ਵੀ।
ਸਹੀ ਗੱਲ ਆ, ਹਾਂ।
ਉਹਨੂੰ ਫੜਾ।
ਉੱਠੋ, ਉੱਠੋ ਭਾਜੀ, ਲਾਓ ਮੱਥੇ।
ਉੱਥੇ ਵੀ ਬਣਦਾ। ਹਾਂ, ਏਦਾਂ। ਹੁਣ ਬਣਾ ਕੁੜੀਏ ਵੀਡੀਓ, ਹੁਣ ਫੋਟੋ ਖਿੱਚੀ।
ਨਾ, ਨਾ, ਮੈਨੂੰ ਵੀ ਕੋਈ ਗੱਲ ਨਹੀਂ।
ਨਹੀਂ, ਨਹੀਂ, ਫੜ, ਫੜ, ਉਹਨੂੰ ਵੀ ਲਿਆ, ਭਾਬੀ ਨੂੰ, ਇਹਨਾਂ ਦੀ ਚਾਰਾਂ ਦੀ ਫੋਟੋ ਖਿੱਚ ਦੇ, ਰਿੰਕੂ ਨੂੰ ਵੀ ਲਿਆ ਵਿੱਚ। ਉਹਨੂੰ ਮਾਰ ਹਾਕ, ਉੱਥੇ ਖੜੋ ਆ, ਖਿੱਚਿਓ ਫੋਟੋ ਇਹਨਾਂ ਦੀ ਸਾਰਿਆਂ ਦੀ। ਅੱਛਾ, ਵੀਡੀਓ ਬਣਾਉਣੀ ਮੈਂ ਤਾਂ।
ਵੀਡੀਓ ਬਣਾ।
ਆਈ, ਇੱਕ ਮਿੰਟ ਜਲਦੀ।
ਫੋਨ ਲੈ ਲਓ ਭਾਜੀ ਦਾ, ਫੋਟੋ ਖਿੱਚਣ।
ਲਿਆ।
ਆ ਲਓ ਜੀ, ਉਧਰ ਮੂੰਹ ਕਰੋ ਹੁਣ।
ਚੱਲ ਫੋਟੋ ਖਿੱਚੋ। ਇੱਧਰ ਦੇਖ ਅੰਮੀ, ਬੋਲਿਓ ਨਾ। ਅਰਨੀ ਤਾਂ ਇੱਧਰ ਦੇਖ, ਭਾਜੀ ਵੱਲ ਦੇਖੋ ਆਪਣੇ ਵੱਲ।
ਫੋਟੋ ਖਿੱਚਣੀ ਆ?
ਹਾਂ।
ਇੱਧਰ ਮੂੰਹ ਕਰ।
ਹਾਂ, ਸਿਰ ਨੂੰ ਲਾ।
ਉਹਨੂੰ ਹੱਥ ਰੱਖ ਲੈ।
ਆ ਹੱਥ ਰੱਖ ਲੈ, ਚੱਲ ਇੱਧਰ ਦੇਖ ਭਾਬੀ, ਇੱਧਰ ਭਾਜੀ ਆਪਣਾ ਮੂੰਹ ਇੱਧਰ, ਇੱਧਰ ਮੂੰਹ। ਹਾਂ, ਹੁਣ ਸਹੀ ਹੈ। ਚੱਲ ਇੱਧਰ ਆ ਭਾਬੀ ਮੂੰਹ।